ਅੱਛਾ, ਜਿਹੜੇ CANADA ਤੋਂ ਹੁਣ ਰੀਸੈਂਟਲੀ ਬਹੁਤ ਜ਼ਿਆਦਾ ਪਿੱਛੇ ਆਏ ਆ, ਅ, ਜਿੱਦਾਂ ਹੁਣ ਐਸ ਟੀ ਸੀ ਏ ਦਾ ਤੁਸੀਂ ਦੱਸਿਆ ਆ, ਉਹਨਾਂ ਦਾ ਹੁਣ ਕੀ ਅ, ਜਿਹੜਾ ਉਹ ਬਣੂਗਾ, ਕੀ ਇਹਨਾਂ ਦਾ ਹੋ ਸਕਦਾ ਹੈ?
ਦੇਖੋ ਜਿਹੜਾ, ਅੱਛਾ, ਦੋ ਦੋ ਚੀਜ਼ਾਂ ਆ ਗਈਆਂ। ਸੋ ਪਹਿਲਾਂ ਤਾਂ ਜਿਹੜੀ ਆਪਾਂ ਜਿਹੜਾ ਟਰੈਵਲ ਡਾਕੂਮੈਂਟ ਵਾਲੀ ਗੱਲ ਕਰ ਰਹੇ ਸੀਗੇ, ਹਨਾ?
ਹਾਂਜੀ ਹਾਂਜੀ।
ਹੁਣ ਦੇਖੋ, ਜੇ ਬੰਦਿਆਂ ਨੂੰ ਉਹਨਾਂ ਨੇ ਰੋਕ ਰਹੇ ਆ, ਉਹਨਾਂ ਨੇ ਡਾਇਰੈਕਟਿਵ ਦੇ ਦਿੱਤਾ, ਨਹੀਂ ਜਾਣਾ, ਨਹੀਂ ਆਣ ਦੇਣਾ। ਤੁਸੀਂ ਮੈਨੂੰ ਦੱਸੋ ਖਬਰ ਨੂੰ ਮੈਂ ਹੋਰ ਕਿੱਦਾਂ ਦੱਸਾਂ? ਮਤਲਬ ਠੀਕ ਹੈ, ਤੁਹਾਨੂੰ ਸੁਣਨੀ ਨਹੀਂ ਪਸੰਦ ਆ, ਪਰ ਉਹਨੂੰ ਮੈਂ ਕਿੱਦਾਂ ਦੱਸਾਂ ਭਾਈ? ਖਬਰ ਤਾਂ ਇਹੀ ਹੈ ਕਿ ਯਾਰ ਨਾ ਜਾਓ, ਹਨਾ? ਹੁਣ ਤੁਹਾਨੂੰ ਉਹ ਖਬਰ ਪਸੰਦ ਨਹੀਂ ਆਈ, ਠੀਕ ਆ। ਰਾਜਕੁਮਾਰ ਇਹ ਕਹਿੰਦਾ ਕਿ ਮੈਂ ਭਾਈ ਖੇਤ ਕਿੱਲਾ ਵੇਚ ਕੇ ਆਇਆ ਸੀਗਾ, ਸਾਲ 'ਚ ਮੈਂ ਪੱਕੇ ਹੋਣਾ ਅਮਰੀਕਾ 'ਚ, ਫੇਰ ਮੈਂ ਜਾਣਾ ਘੁੰਮਣ ਟੌਰਨਾ।
ਹੂੰ ਹੂੰ ਹੂੰ।
ਤਾਂ ਮੈਸੇਜ ਤਾਂ ਰਾਜਕੁਮਾਰ ਨੂੰ ਦੇ ਰਿਹਾ ਕਿ ਰਾਜਕੁਮਾਰ ਜੀ ਇਦਾਂ ਨਹੀਂ ਹੁੰਦਾ ਮੇਰਾ ਵੀਰ, ਆ ਦੇਖ ਹੁਣ ਲਾਅ ਚੇਂਜ ਹੋ ਗਿਆ। ਹੁਣ ਪਤਾ ਤਾਂ ਰਾਜਕੁਮਾਰ ਨੂੰ ਵੀ ਆ ਕਿ ਯਾਰ ਇਹ ਸਹੀ ਗੱਲ ਕਹਿ ਰਿਹਾ, ਪਰ ਰਾਜਕੁਮਾਰ ਕੀ ਕਰ ਰਿਹਾ? ਥੱਲੇ ਜਾ ਕੇ ਕਮੈਂਟ ਪਾ ਰਿਹਾ, ਲੈ ਯਾਰ ਇਹਨਾਂ ਤਾਂ ਡਰਾਤਾ, ਇਹਨਾਂ ਦਾ ਇਦਾਂ ਕਰਤਾ ਉਦਾਂ ਵਾ। ਰਾਜਕੁਮਾਰ ਸੁਣਨਾ ਚਾਹ ਰਿਹਾ ਵਾ ਕਿ ਬਈ ਮੈਨੂੰ ਦੱਸੋ ਕਦੋਂ ਮੈਂ ਬਾਹਰ ਛੇਤੀ ਛੇਤੀ ਘੁੰਮਣ ਜਾਵਾਂ। ਤੇ ਮੈਂ ਕਿਹਾ ਰਾਜਕੁਮਾਰ ਜੀ ਮੈਸੇਜ ਤੁਹਾਡੇ ਲਈ ਆ, ਨਾ ਜਾਓ। ਸਪੈਸ਼ਲੀ ਜਿਹੜੇ ਰਾਜਕੁਮਾਰ ਨੇ ਨੇਪਾਲ ਦੇ ਵਿੱਚ ਆਪਣੀ ਨਵੀਂ ਰਿਆਸਤ ਖੋਲੀ ਆ, ਫਿਰ ਉੱਥੋਂ ਹੀ ਟੱਪ ਕੇ ਜਿਹੜੇ ਉੱਧਰ ਜਾ ਰਹੇ ਆ, ਠੀਕ ਆ।
ਹਾਂ, ਉਹ ਹਾਲ ਦੀ ਘੜੀ ਕਪਿਲ ਸ਼ਰਮਾ ਦਾ ਸ਼ੋਅ ਦੇਖਣ, ਇਹ ਨਾ ਦੇਖਣ।
ਰਾਜਕੁਮਾਰ ਰਾਜਕੁਮਾਰ ਕਹਿੰਦਾ ਰਾਜਕੁਮਾਰ ਕਹਿੰਦਾ ਕਿ ਮੇਰਾ ਫਿਰ ਵਿਆਹ ਕਿੱਦਾਂ ਹੋਊਗਾ, ਮੇਰੀ ਤਾਂ ਉਮਰ ਹੋਈ ਜਾਂਦੀ ਆ।
ਹੂੰ।
ਇਹ ਤਾਂ ਹੁਣ trump ਸਾਹਿਬ ਨੇ ਥੋੜ੍ਹਾ ਨਾ ਕਿਹਾ ਕਿ ਅਮਰੀਕਾ ਉਹ ਅਸਾਈਲਮ ਵੀ ਤੁਹਾਡਾ ਛੇਤੀ ਛੇਤੀ ਪਾਸ ਹੋਵੇ ਫਿਰ ਉੱਥੇ ਵੀ ਆਓ। ਚੀਜ਼ਾਂ ਨੂੰ ਇੱਕ ਕੰਟੈਕਸਟ 'ਚ ਜਿਹੜਾ ਰੱਖੀਦਾ ਹੁੰਦਾ, ਤੁਹਾਡੀ ਜਿਹੜੀ ਜ਼ਿੰਮੇਵਾਰੀ ਆ ਸਮੁੱਚੀ ਕਮਿਊਨਿਟੀ ਵੱਲ ਬਣਦੀ ਆ, ਠੀਕ ਆ। ਤੁਸੀਂ ਜਦੋਂ ਪੰਗੇ ਲੈਂਦੇ ਆ ਨਾ, ਸਾਰੇ ਜਾਣੇ ਦਸ ਵੀਹ ਜਾਣੇ ਨੇ ਲੈਤਾ, ਜਿਹੜਾ ਇੱਕ ਸਿੱਧਾ ਸਾਦਾ ਵੀ ਜਿਹੜਾ ਬੰਦਾ ਜਿਹੜਾ ਕਹਿੰਦਾ ਮੈਂ ਨਹੀਂ ਪੁੱਠੇ ਪੰਗੇ ਲੈਣੇ, ਮੈਂ ਨਹੀਂ ਨੇਪਾਲ ਜਾਣਾ, ਮੈਂ ਨਹੀਂ ਉੱਧਰ ਜਾਣਾ, ਉਹ ਵੀ ਚਪੇਟ ਦੇ ਵਿੱਚ ਵਿਚਾਰਾ ਆ ਜਾਂਦਾ। ਜਿਹਨੇ ਹੁਣ ਕਿਸੇ ਨੇ ਸੱਚੀ ਜਾਣਾ ਵਾ, ਠੀਕ ਆ, ਕਿਸੇ ਦਾ ਕੋਈ ਕੈਂਸਰ ਹੋਇਆ ਘਰਦਿਆਂ ਨੂੰ, ਕਿਸੇ ਦੀ ਮੌਤ ਹੋਈ ਹੈ, ਕੁਛ ਹੋਇਆ, ਉਹ ਵੀ ਬੰਦਾ ਹੁਣ ਦੇਖ ਲਓ ਤੁਸੀਂ ਅੜਿੱਕੇ ਲੱਗ ਗਿਆ। ਕਿਉਂ? ਕਿਉਂਕਿ ਤੁਹਾਡਾ ਇੱਥੇ ਟਿਕਾਈ ਨਹੀਂ ਹੁੰਦੀ, ਤੁਹਾਨੂੰ ਹੁਣ ਕੇਸ ਪਾਸ ਹੋ ਗਿਆ, ਚੱਲ ਹੁਣ ਜਾ ਕੇ ਚੱਲੀਏ, ਗ੍ਰੀਨ ਕਾਰਡ ਦੀ ਵੀ ਨਹੀਂ ਵੇਟ ਆ। ਰਾਜਕਰਨ ਜੀ ਹਜ਼ਾਰਾਂ ਦੇ ਵਿੱਚ ਕੇਸ ਇਦਾਂ ਦੇ ਹੈਗੇ ਆ ਜਿਹੜੇ ਗਏ ਆ, ਮੈਨੂੰ ਖੁਦ ਨੂੰ ਵੀ ਪਤਾ ਵਾ ਉਹਨਾਂ ਦਾ। ਗੱਲ ਸਿਰਫ ਇੰਨੀ ਸੀਗੀ ਕਿ ਉਧਰ ਨੂੰ ਅਜੇ ਹਵਾ ਨਹੀਂ ਵਗੀ, ਜੇ ਉਧਰ ਨੂੰ ਵੀ ਹਵਾ ਜਿਹੜੀ ਵਗ ਗਈ, ਠੀਕ ਆ, ਇਹਨਾਂ ਦੇ ਕੋਲ ਕਿਹੜਾ ਵਕੀਲ ਨਹੀਂ ਹੈਗੇ ਆ ਕਸਟਮ ਬਾਰਡਰ, ਇਹਨਾਂ ਨੇ ਵੀ ਤਾਂ ਰਿਪੋਰਟਾਂ ਆਪਣੀਆਂ ਬਣਾਈਆਂ। ਤੁਸੀਂ ਦੇਖੋ ਕਿ ਐਡੇ ਵੱਡੇ ਜਿਹੜੇ ਆਪਰੇਸ਼ਨ ਕਰਦੇ ਆ, ਉੱਥੇ ਤੱਕ ਗਏ ਨਹੀਂ, ਪਰ ਜਿੱਦਣ ਉਦਣ ਵੀ ਜਾਣ ਲੱਗ ਪਏ, ਹੋਰ ਬੜੇ ਸਾਰੇ ਪਰਦੇ ਜਿਹੜੇ ਫਾਸ਼ ਹੋਊਗੇ, ਠੀਕ ਆ।
ਤੀਹ ਬਿਲੀਅਨ ਤੋਂ ਸਾਢੇ ਤਿੰਨ ਸੌ ਬਿਲੀਅਨ ਐਨਫੋਰਸਮੈਂਟ ਦੇ ਲਈ ਅਗਲਿਆਂ ਨੇ ਪੈਸੇ ਜਿਹੜੇ ਉਹ ਡਾਲਰ ਕੱਢ ਲਏ ਆ। ਇਹ ਸਵਾਲ ਸੀ ਨਾ ਵੀ ਇਹ ਕਿੱਦਾਂ ਕਰਨਗੇ, ਇਹਦੇ ਲਈ ਤਾਂ ਮਨੀ ਬਹੁਤ ਚਾਹੀਦੀ ਆ। ਆ ਇੱਕ ਸਾਲ ਦੇ ਵਿੱਚ ਆਲਰੇਡੀ ਉਹਨਾਂ ਨੇ ਦਸ ਗੁਣਾ ਜਿਹੜਾ ਉਹਦਾ ਬਜਟ ਉਹ ਵਧਾ ਦਿੱਤਾ। ਤੁਹਾਨੂੰ ਕੀ ਲੱਗਦਾ ਵੀ ਉਹਦੇ ਨਾਲ ਫਰਕ ਨਹੀਂ ਪੈਣਾ? ਆਬਵੀਅਸਲੀ ਪੈਣਾ, ਸਖਤੀ ਹੋਰ ਵਧਣੀ ਵਧਣੀ ਹੈ ਜੀ।
ਰਾਈਟ ਰਾਈਟ ਹੁਣ ਜਿੱਦਾਂ ਆਪਾਂ ਕਿਹਾ ਸੀ ਡੀਨੈਚੁਰਲਾਈਜ਼ ਕਰਨ ਲਈ, ਪਹਿਲਾਂ ਜਦੋਂ trump ਆਇਆ ਸੀਗਾ, ਫਲੋਰੀਡਾ ਦਾ ਇੱਕ ਬੰਦਾ ਸੀਗਾ, ਸੱਤ ਕੁ ਅੱਠ ਮਿਲੀਅਨ ਡਾਲਰ ਇੱਕ ਬੰਦੇ ਮਗਰ ਲਗਾਇਆ ਸੀਗਾ, ਠੀਕ ਆ।
ਹੂੰ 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 ਹੂੰ
ਇੱਥੇ ਮੈਨੂੰ ਹੁਣ ਕਮੈਂਟ ਕਰਕੇ ਕਹਿ ਰਿਹਾ ਕਿ ਯਾਰ ਪੰਦਰਾਂ ਹਜ਼ਾਰ ਫੀਸ ਕਹਿੰਦਾ ਜ਼ਿਆਦਾ ਵਕੀਲ ਸਾਹਿਬ ਤੁਹਾਡੀ, ਘਟਾਓ ਇਹਨੂੰ।
ਹੂੰ
ਤੇ ਪੰਦਰਾਂ ਹਜ਼ਾਰ ਨਾਲ ਮਤਲਬ ਕਿ ਲੜੀਏ ਉਹਨਾਂ ਆਪਾਂ ਸੱਤ ਮਿਲੀਅਨ ਡਾਲਰ ਵਾਲੇ ਨਾਲ ਬਜਟ ਜਿਹਨੇ ਟੀਮ ਖੜੀ ਕੀਤੀ ਹੋਈ ਆ trump ਸਾਹਿਬ ਦੀ। ਸਰਕਾਰ ਵੀ ਮਤਲਬ ਉਹਨਾਂ ਦੀ, ਬਜਟ ਵੀ ਉਹਨਾਂ ਦਾ, ਸਰਕਾਰੀ ਵਕੀਲ ਵੀ ਉਹਨਾਂ ਦੇ,
ਜੱਜ ਵੀ ਉਹਨਾਂ ਦੇ,
ਜੱਜ ਵੀ ਉਹਨਾਂ ਦਾ। ਚੀਜ਼ ਤੁਹਾਨੂੰ ਚਾਹੀਦੀ ਆ ਤੇ ਇਹ ਤੁਹਾਡੇ ਕੋਲ ਇੱਕ ਉਹ ਇਨਫੋਰਮੇਸ਼ਨ ਆ। ਮੈਂ ਕਿਹਾ ਦੇਖੋ ਹੁਣ ਇਹਦੇ ਵਿੱਚ ਕੰਟੈਕਸਟ ਕੀ ਯਾਰ, ਮਤਲਬ ਸਾਰਿਆਂ ਨੂੰ ਨਹੀਂ ਆਪਾਂ ਸਮਝਾ ਸਕਦੇ, ਨਾ ਹੀ ਸਮਝਾ ਕੇ ਕੋਈ ਉਹ ਆ, ਪਰ ਜਿਹੜਾ ਕੋਈ ਉਹ ਆ ਨਾ ਕਿ ਕਈ ਵਾਰੀ ਏਦਾਂ ਹੁੰਦਾ ਕਿ ਹਵਾ ਛੱਕ ਜਾਂਦੇ ਇੱਧਰੋਂ ਉੱਧਰੋਂ ਸੱਜਣ ਮਿੱਤਰਾਂ ਦੀ, ਬੈਠੇ ਬੈਠੇ ਖਾਧੀ ਪੀਤੀ 'ਚ ਛੱਕ ਜਾਂਦੇ ਹਵਾ।
ਹੂੰ
ਇਹ ਮੈਸੇਜ ਉਹਨਾਂ ਦੇ ਲਈ ਆ ਕਿ ਬਾਈ ਤੁਸੀਂ ਆਪਣੇ ਕੇਸ ਲਈ ਸੀਰੀਅਸ ਹੋ ਜਾਓ, ਠੀਕ ਆ, ਐਵੇਂ ਨਾ ਕਿਸੇ ਦੀ ਚੁੱਕ ਚੁੱਕ ਚ ਆਇਆ ਕਰੋ, ਸਪੈਸ਼ਲੀ ਜਿਹੜੇ ਆਪ ਪੱਕੇ ਪੁੱਕੇ ਹੋ ਗਏ ਆ, ਠੀਕ ਆ। ਉਦੋਂ ਟਾਈਮ ਹੋਰ ਸੀਗੇ, ਉਹਨਾਂ ਦੀ ਨੌਲੇਜ ਆਊਟਡੇਟਡ ਆ। ਸਰਕਾਰ ਸਿਸਟਮ ਜਿਹੜਾ ਪੂਰਾ ਰੀਵੈਂਪ ਜਿਹੜਾ ਹੋ ਗਿਆ, ਖੇਡ ਦੇ ਜਿਹੜੇ ਰੂਲ ਬਦਲ ਗਏ ਆ, ਕੀ ਹੋਣਾ ਕਿੱਦਾਂ ਹੋਣਾ ਪਤਾ ਕਿਸੇ ਨੂੰ ਵੀ ਨਹੀਂ।
ਜੀ
ਬੜੀ ਹੁਣ ਤੀਹ ਬਿਲੀਅਨ ਤੋਂ ਜਦੋਂ ਸਾਢੇ ਤਿੰਨ ਸੌ ਬਿਲੀਅਨ ਦਾ ਬਜਟ ਜਦੋਂ ਆਇਆ, ਉਹ ਜਦੋਂ ਪੈਸਾ ਆਇਆ ਉਹਦੇ ਨਾਲ ਉਹਨਾਂ ਨੇ ਕੀ ਹੋਰ ਕਰਨਾ ਵਾ ਇਹ ਕਿਸੇ ਨੂੰ ਪਤਾ ਨਹੀਂ ਅਜੇ ਹੈਗਾ ਕਿ ਕਿਹੜੇ ਲੈਵਲ ਤੱਕ ਉਹਨਾਂ ਨੇ ਜਾਣਾ, ਪਤਾ ਨਹੀਂ ਆ।
ਹੂੰ
ਸਾਢੇ ਤਿੰਨ ਸੌ ਬਿਲੀਅਨ ਵਾਲੀ ਵੀ ਗੱਲ ਤੁਹਾਡੇ ਮੂਹਰੇ ਲੈ ਕੇ ਆਉਣ ਵਾਲਾ ਪਹਿਲਾ ਜਿਹੜਾ ਸੀਗਾ ਮੰਚ ਇਹ ਸੀਗਾ Punjabi Radio U S A, ਠੀਕ ਆ। ਸੋ ਖਬਰਾਂ ਤੁਸੀਂ ਨੋਟ ਕਰੀ ਜਾਓ ਕਿੱਦਾਂ ਆਉਂਦੀਆਂ, ਸੋਰਸ ਦੇ ਨਾਲ ਕਿੱਦਾਂ ਆਉਂਦੀਆਂ, ਉਹਨਾਂ ਦਾ ਕੀ ਕੜਾਹ ਜਿਹੜਾ ਬਣਦਾ ਫਿਰ ਅੱਗੇ ਜਾ ਕੇ। ਉਹ ਤਾਂ ਕਈ ਵਾਰੀ ਖਬਰਾਂ ਮੈਂ ਆਪ ਹੀ ਨਾ ਸੁਣ ਸੁਣ ਕੇ ਇੰਡੀਆ ਉਂਡੀਆ ਚੱਲ ਜਾਂਦਾ, ਉੱਥੇ ਬੈਠਾ ਰਿਪੋਰਟਰ ਰਿਪੋਰਟ ਕਰੀ ਜਾਂਦਾ ਯਾਰ ਏਦਾਂ ਹੋ ਗਿਆ ਓਦਾਂ ਹੋ ਗਿਆ, ਉਹ ਕੁਛ ਹੋਰ ਦਾ ਹੋਰ ਹੀ ਬਣਾ ਦਿੰਦੇ ਆ ਜਿਹੜਾ।
ਉਹਨਾਂ ਦੀ, ਸੌਰੀ ਮੈਂ ਤੁਹਾਨੂੰ ਵਿੱਚ ਕੱਟ ਰਿਹਾ, ਉਹਨਾਂ ਦੀ ਸੁਣ ਲਓ।
ਤੇ
ਆ ਜਦੋਂ ਪਹਿਲੀ ਫਲਾਈਟ ਗਈ ਸੀ ਨਾ ਜਾਂ ਡਿਪੋਰਟ ਵਾਲੀ, ਉਸ ਤੋਂ ਬਾਅਦ ਉਹਨਾਂ ਨੇ ਐਸਾ ਸ਼ਗੂਫਾ ਉੱਥੇ ਛੱਡਿਆ ਵੀ ਸਟੂਡੈਂਟ ਵੀਜ਼ਾ ਲਓ ਤੇ ਪੰਜਾਂ ਸਾਲਾਂ 'ਚ ਤੁਹਾਨੂੰ ਜਿਹੜਾ ਗ੍ਰੀਨ ਕਾਰਡ ਉਹਨਾਂ ਨੇ ਦੇ ਦੇਣਾ। ਵੀ ਆਹ ਦੇਖੋ ਸਾਰੇ ਜਾਣੇ ਜਿੰਨੇ ਗ੍ਰੀਨ ਕਾਰਡ ਹੋਏ ਆ ਸਟੂਡੈਂਟ ਵੀਜ਼ੇ ਤੋਂ ਬਾਅਦ 'ਚ, ਓ ਪੀ ਟੀਆਂ ਸੀ ਪੀ ਟੀਆਂ ਕਰ ਕਰਕੇ, ਐਚ ਵਨ ਬੀ ਕਰ ਕਰਕੇ ਉਸ ਤੋਂ ਬਾਅਦ 'ਚ ਜਿਹੜੇ ਹੋਏ ਆ ਉਹ ਵਿਚਾਰੇ ਕਮਲੇ ਆ।
ਜੀ
ਜਿਹੜੇ ਇੰਨੇ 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 ਸਾਲਾਂ ਦੀ ਜਿਹੜੀ ਉਹ ਵੇਟ ਕਰਨ ਦੇ, ਉਹ ਕਮਲੇ ਆ। ਉਹਨਾਂ ਨੂੰ ਭਲਾ ਪਤਾ ਨਹੀਂ ਸੀਗਾ ਵੀ ਇਹ ਰੂਲ ਜਿਹੜਾ ਉਹ ਹੈਗਾ ਆ। ਉੱਥੇ ਤੁਹਾਡੇ ਪੈਸੇ ਹਥਿਆਉਣ ਦੇ ਲਈ, ਤੁਹਾਨੂੰ ਬਾਹਰ ਦਾ ਜਿਹੜਾ ਆ ਉਹ ਛੁਣਛਣਾ ਜਿਹੜਾ ਇੱਕ ਹਿਸਾਬ ਦੇ ਨਾਲ ਦਿਖਾਉਣ ਦੇ ਲਈ ਵੀ ਇਹਦੇ ਮਗਰ ਮਗਰ ਭੱਜੀ ਚੱਲੋ, ਤੁਹਾਡੇ ਉਹਨਾਂ ਨੇ ਪੈਸੇ ਜਿਹੜੇ ਆ ਉਹ ਹੜੱਪਣ ਦੀ ਸਾਜ਼ਿਸ਼ ਨੇ। ਉੱਥੇ ਬਹੁਤ ਸਾਰੇ ਹਰ ਤਰ੍ਹਾਂ ਦਾ ਏਜੰਟ, ਕਿਸੇ ਏਜੰਟ ਨੇ ਕੋਟ ਪਾਇਆ, ਕਿਸੇ ਨੇ ਕਮੀਜ਼ ਪਾਈ, ਕਈ ਫੋਨ ਦੇ ਉੱਤੇ ਉੱਦਾਂ ਹੀ ਗੱਲਾਂ ਜਿਹੜੀਆਂ ਉਹ ਕਰੀ ਜਾਂਦੇ ਆ। ਜਿਹੜਾ ਬਚ ਕੇ ਮੋੜ ਤੋਂ, ਜਿਹੜਾ ਦੇਖ ਕੇ, ਜੇ ਤੁਹਾਨੂੰ ਕਾਨੂੰਨ ਦਾ ਨਹੀਂ ਪਤਾ, Punjabi radio U S A, Punjabi T V U S A ਨੂੰ ਫੋਲੋ ਕਰੋ ਉੱਥੇ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਵੀ ਰਿਐਲਿਟੀ ਕੀ ਚੱਲ ਰਹੀ ਆ। ਤੇ ਅਟਰਨੀ terkiana ਜੀ, ਜੇ ਟਰੈਵਲ ਵਾਲੀ ਗੱਲ ਤੁਹਾਡੀ ਜੇ ਫਿਨਿਸ਼ ਆ ਤੇ ਜੇ ਤੁਸੀਂ ਥੋੜਾ CANADA ਵਾਲਿਆਂ ਦੇ ਕੰਟੈਕਸਟ ਦੇ ਵਿੱਚ ਥੋੜਾ ਦੱਸਿਓ।
ਜੀ ਉਹ ਜੀ ਬਿਲਕੁਲ ਸੌਰੀ ਹੋ ਗਿਆ ਸੀਗਾ।
ਹਾਂਜੀ, ਵੀ ਉਹ ਉਹਨਾਂ ਦਾ ਉਹਨਾਂ ਦਾ ਕੀ ਬਣਨਾ ਜੀ?
ਸੋ ਦੇਖੋ, ਅੱਛਾ ਜੀ, ਸੋ ਸੀ ਐਲ ਪੀ ਦਾ ਜਿਹੜਾ ਮੁੱਦਾ ਸੀਗਾ, ਸੀ ਐਲ ਪੀ ਦੇ ਮੁੱਦੇ ਦੀਆਂ ਕਈ ਸਾਰੀਆਂ ਵੀਡੀਓ ਆਪਣੀਆਂ ਜਿਹੜੀਆਂ ਹੈਗੀਆਂ, ਸੀ ਐਲ ਪੀ ਦਾ ਮੁੱਦਾ ਆਪਾਂ ਕਈ ਲੋਕਾਂ ਲਈ ਸੋਲਵ ਜਿਹੜਾ ਕਰਤਾ ਸੀਗਾ।
ਜੀ।
ਸੋ ਰਾਜਕਰਨ ਜੀ, ਹੁਣ ਚੀਜ਼ ਬਸ ਇੰਨੀ ਹੋਈ ਹੈ ਕਿ ਆਰ ਕੇ ਕੇ ਵਾਲਾ ਤਾਂ ਮੈਂ ਡਿਟੇਲ 'ਚ ਦੱਸਿਆ ਕਿ ਕਿੱਦਾਂ ਕੀਤਾ, ਉਹਦਾ ਦੱਸਿਆ ਨਹੀਂ ਅਜੇ ਕਿ ਕਿੱਦਾਂ ਸੀਗਾ।
ਹੂੰ
ਉਹਦੇ ਕਰਕੇ ਜਨਤਾ ਪਰੇਸ਼ਾਨ ਬੜੀ ਹੈ ਕਿ ਯਾਰ ਸਾਨੂੰ ਦੱਸੋ, ਸਾਨੂੰ ਦੱਸੋ, ਇੰਟਰਪ੍ਰੈਟਰ, ਟਰਾਂਸਲੇਟਰ ਸਾਰੇ ਮਗਰ ਮਗਰ ਆ, ਕਿੱਦਾਂ? ਮੈਂ ਕਿਹਾ ਪਤੰਦਰਾਂ ਨੂੰ ਦੱਸਣਾ ਨਹੀਂ ਹੁਣ ਕਿੱਦਾਂ ਵਾ, ਕੀ ਆ।
ਕੁੰਡੀ ਦੱਸੋ ਸਾਨੂੰ।
ਇਹ ਇਹ ਤਾਂ ਹੁਣ ਚੱਲ ਇਹ ਤਾਂ ਹੁਣ ਚੱਲ ਲੈਣ ਦਿਓ ਕਿ ਦੱਸੋ ਹੁਣ ਕਿ ਕਿਹੜਾ ਸੋਲਵ ਕਰਦਾ ਵਾ ਵਕੀਲ, ਕਿਹੜਾ ਨਹੀਂ ਸੋਲਵ ਕਰਦਾ ਵਾ। ਕਿਉਂਕਿ ਕਈ ਵਾਰੀ ਸੀਗਾ ਕਿ ਜ਼ਿਆਦਾ ਦੱਸ ਕੇ ਵੀ ਮੈਂ ਕਿਹਾ ਬੁਰੇ ਆਪਾਂ ਬਣ ਜਾਂਦੇ ਆ, ਠੀਕ ਹੈ। ਇੱਕ ਤਾਂ ਆਈਏ ਸਾਰੀ ਡਿਟੇਲ ਚ ਦੱਸੀਏ, ਐਫ ਆਰ ਬੀ ਦੱਸੀਏ, ਕਦੀ ਉਹ ਦੱਸੀਏ, ਹਨਾ। ਹੁਣ ਕੀ ਸੀਗਾ ਕਿ ਸੀ ਐਲ ਪੀ ਦਾ ਇੱਕ ਮੁੱਦਾ ਸਦਰਨ ਬਾਰਡਰ ਤੋਂ ਜਿਹੜਾ ਮੈਕਸੀਕੋ ਤੋਂ ਆਇਆ, ਐਸ ਟੀ ਸੀ ਏ ਦਾ ਜਿਹੜਾ ਮੁੱਦਾ ਹੈਗਾ ਕੈਨੇਡੀਅਨ ਬਾਰਡਰ ਵੱਲੋਂ ਜਿਹੜਾ ਐਂਟਰ ਕੀਤਾ, ਜਿਹੜਾ ਕੈਨੇਡੀਅਨ ਬਾਰਡਰ ਵੱਲੋਂ, ਮਤਲਬ ਦੋਨਾਂ ਦੇ ਕਾਨੂੰਨ ਬੇਸਿਕਲੀ ਇਹੀ ਕਹਿੰਦੇ ਆ ਕਿ ਤੁਸੀਂ ਇਹ ਜਿਹੜੇ ਦੇਸ਼ਾਂ ਚੋਂ ਲੰਘ ਕੇ ਆ ਰਹੇ ਆ, ਸਪੈਸ਼ਲੀ ਮੈਕਸੀਕੋ ਤੇ CANADA, ਇੱਥੋਂ ਦੀ ਤੁਸੀਂ ਅਸਾਈਲਮ ਜਿਹੜਾ ਉਹ ਫਾਈਲ ਕਰਕੇ ਆਓ।
ਜੀ।
ਜੇ ਬਿਨਾਂ ਅਸਾਈਲਮ ਦੇ ਤੁਸੀਂ ਆਉਂਦੇ ਆ ਤਾਂ ਉਹਦੀ ਤੁਹਾਨੂੰ ਯੂ ਐਸ ਦੇ ਵਿੱਚ ਤੁਹਾਡੀ ਐਲੀਜੀਬਿਲਟੀ ਨਹੀਂ ਬਣਦੀ।
ਹਾਂਜੀ।
ਇਹ ਉਹਨਾਂ ਦਾ ਜਿਹੜਾ ਸੀਗਾ ਰੂਲ ਸੀਗਾ, ਠੀਕ ਆ। ਜਿਹੜਾ ਹੁਣ ਐਸ ਟੀ ਸੀ ਏ ਵਾਲਾ, ਉਹਦੀ ਤਾਂ ਸਿੱਧੇ ਫੈਮਿਲੀ ਬੇਸ ਦੀ ਉਹਨਾਂ ਨੇ ਕੁਛ ਇੱਕ ਐਕਸੈਪਸ਼ਨਸ ਜਿਹੜੀਆਂ ਰੱਖੀਆਂ ਸੀਗੀਆਂ ਕਿ ਜੇ ਤੁਹਾਡਾ ਬਲੱਡ ਰਿਲੇਟਿਵ ਵਗੈਰਾ ਹੈਗਾ, ਉਹ ਚੀਜ਼ਾਂ ਤੇ ਤੁਹਾਨੂੰ ਜਿਹੜਾ ਫਾਇਦਾ ਦੇ ਸਕਦੇ ਸੀਗੇ। ਜਿਹੜਾ ਮੈਕਸੀਕੋ ਵਾਲਾ ਹੈਗਾ, ਉਹਦੇ ਵਿੱਚ ਫੈਮਿਲੀ ਯੂਨਿਟੀ ਦੀ ਨਹੀਂ ਉਹਨਾਂ ਨੇ ਐਕਸੈਪਸ਼ਨ ਰੱਖੀ ਸੀ, ਉਹਨਾਂ ਨੇ ਹੋਰ ਕੁਛ ਐਕਸੈਪਸ਼ਨ ਰੱਖੀਆਂ ਸੀਗੀਆਂ ਉਦੋਂ। ਇੱਕ ਤਾਂ ਸੀ ਬੀ ਪੀ ਵਨ ਵਾਲਾ ਜਿਹੜਾ ਪੋਰਟ ਰਾਹੀਂ ਆਇਆ, ਹੁਣ ਤਾਂ ਚਲੋ ਸੀ ਬੀ ਪੀ ਵਨ ਵੀ ਉਹਨਾਂ ਨੇ ਚੱਕ ਹੀ ਦਿੱਤਾ, ਉਹ ਤਾਂ ਚੀਜ਼ ਜਿਹੜੀ ਮੁਕਾਈ ਦਿੱਤੀ trump ਨੇ।
ਬੰਦ ਕਰਤੀ। ਹੂੰ।
ਉੱਥੇ ਜਿਹੜੀ ਗੱਲ ਸੀਗੀ ਕਿ ਤੁਹਾਡਾ ਜਿਹੜਾ ਇਮੀਨੈਂਟ ਥ੍ਰੈਟ ਕੀ ਹੈਗਾ, ਤੇ ਮਤਲਬ ਦੋਨਾਂ ਦੇ ਜਿਹੜੇ ਕਾਨੂੰਨ ਡਿਫਰੈਂਟ ਡਿਫਰੈਂਟ ਸੀਗੇ। ਕੁਛ ਇੱਕ ਹੱਦ ਤੱਕ ਜਿਹੜਾ ਬੰਦਾ ਮੈਕਸੀਕੋ ਤੋਂ ਬਾਰਡਰ ਟੱਪਿਆ ਉਹ ਬੈਟਰ ਆਫ ਸੀਗਾ ਕੈਨੇਡਨ ਕੈਨੇਡੀਅਨ ਬਾਰਡਰ ਟੱਪਣ ਵਾਲੇ ਤੋਂ। ਕਾਫੀ ਸਾਰੇ ਲੋਕੀ ਸੀਗੇ ਜਿਹੜੇ ਉਹਨਾਂ ਨੇ ਕੀ ਕਰਨਾ ਸ਼ੁਰੂ ਕੀਤਾ ਸੀਗਾ ਕਿ CANADA ਨੂੰ ਪਹਿਲਾਂ ਉਹ ਮੈਕਸੀਕੋ ਚਲੇ ਜਾਂਦੇ, ਫੇਰ ਬਾਰਡਰ ਟੱਪਦੇ ਸੀਗੇ, ਕਿ ਸੀ ਐਲ ਪੀ ਦਾ ਮੁੱਦਾ ਉਹਨਾਂ ਦੇ ਲਈ ਸੌਖਾ ਹੁੰਦਾ ਹੈਗਾ, ਇਦਾਂ ਉਹਨਾਂ ਦੀ ਜੋ ਵੀ ਸੋਚ ਸੋਚ ਜਿਹੜੀ ਸੀਗੀ, ਠੀਕ ਆ। ਆਪਾਂ ਪਹਿਲਾਂ ਤਾਂ ਕਦੀ ਕਿਸੇ ਨੂੰ ਇਨਕਰੇਜ ਨਹੀਂ ਕੀਤਾ ਯਾਰ ਬਾਰਡਰ ਟੱਪੋ, ਠੀਕ ਆ। ਸਾਰਿਆਂ ਨੂੰ ਇਹ ਹੈਗਾ ਕਿ ਯਾਰ ਇਹ ਨਾ ਕਰੋ ਕੰਮ, ਤੇ ਜਦੋਂ ਦੇ ਇਹ ਲਾਅ ਜਿਹੜੇ ਪਾਸ ਹੈ ਉਹੀ ਹੈ ਕਿ ਬਿਲਕੁਲ ਡਿਫਿਕਲਟ ਹੋ ਜਾਣਾ। ਉਹਦੇ ਵਿੱਚ ਹੁਣ ਕੀ ਸੀਗਾ ਕਿ ਜਿਹੜੇ ਐਸ ਟੀ ਸੀ ਵਾਲੇ ਸੀਗੇ, ਬੜੀ ਗਿਣਤੀ ਦੇ ਵਿੱਚ ਲੋਕੀ CANADA ਤੋਂ ਇੱਥੇ ਟੱਪ ਟੱਪ ਕੇ ਆ ਗਏ, ਉਹਨਾਂ ਨੂੰ ਕਾਨੂੰਨ ਜਿਹੜਾ ਨਹੀਂ ਪਤਾ ਸੀਗਾ। ਐਸ ਟੀ ਸੀ ਏ ਤਾਂ ਜਿਹੜੀ ਹੁਣ ਸਟੈਚੂਟਰੀ ਹੋ ਗਿਆ ਕਿ ਮਤਲਬ ਉਹ ਤਾਂ ਪੱਥਰ ਤੇ ਲਕੀਰ ਇੱਕ ਹੋ ਗਈ ਕਿ ਦਿਖਾਓ ਤੁਸੀਂ CANADA ਦੇ ਵਿੱਚ ਅਸਾਈਲਮ ਫਾਈਲ ਕੀਤਾ ਤੇ ਉਹਦਾ ਕੀ ਰਿਜ਼ਲਟ ਬਣਿਆ। ਹੁਣ ਜਿਹੜੇ ਲੋਕੀ ਐਸ ਟੀ ਸੀ ਏ ਤੋਂ ਬਾਅਦ ਜਿਹੜੇ ਆਏ ਆ, ਜਿਹਨਾਂ ਨੂੰ ਐਕਸੈਪਸ਼ਨ ਫੈਮਿਲੀ ਦੀ ਨਹੀਂ ਹੈਗੀ ਯੂਨਿਟੀ ਦੀ, ਅਲਟੀਮੇਟਲੀ ਇਹਨਾਂ ਦੇ ਕੇਸਾਂ ਦਾ ਕੀ ਹੋਣਾ ਕਿ ਅਸਾਈਲਮ ਨਹੀਂ ਗ੍ਰਾਂਟ ਹੋਣਾ। ਇਹ ਸਾਰੇ ਵਕੀਲਾਂ ਨੂੰ ਜਿਹੜਾ ਪਤਾ ਵਾ, ਤਾਂ ਵੀ ਕਈ ਵਕੀਲਾਂ ਨੇ ਜਿਹੜੀਆਂ ਵੀਡੀਓ ਬਣਾਈਆਂ ਕਿ ਨਹੀਂ ਜੀ ਤੁਹਾਨੂੰ ਇਦਾਂ ਕਰ ਦਾਂਗੇ, ਉਦਾਂ ਕਰ ਦਾਂਗੇ, ਬਾਅਦ ਚ ਮੋਸ਼ਨ ਟੂ ਰੀਓਪਨ ਹੋ ਜਾਊਗਾ, ਕਾਨੂੰਨ ਚੇਂਜ ਹੋ ਜਾਊਗਾ, ਝੂਠੇ ਜਿਹੜੇ ਸਬਜ਼ ਬਾਗ ਲੌਂਗ ਟਰਮ ਦੇ ਦਿਖਾਏ ਆ। ਅੱਗੋਂ ਦੀ ਲੋਕ ਵੀ ਕਹਿੰਦੇ ਸੀ ਲੈ ਯਾਰ ਇਹ ਵਕੀਲ ਨੇ ਹੌਸਲਾ ਦਿੱਤਾ। ਹੁਣ ਗੱਲ ਉਹੀ ਆ ਗਈ ਨਾ, ਹੌਸਲਾ।
ਹਾਂਜੀ।
ਪੁਆਇੰਟ ਮੇਰਾ ਕੀ ਸੀਗਾ? ਮੈਂ ਤਾਂ ਨਹੀਂ ਤੁਹਾਨੂੰ ਕਦੀ ਆਰ ਕੇ ਕੇ ਦਾ ਹੌਸਲਾ ਦਿੱਤਾ, ਮੈਂ ਤਾਂ ਇਹੀ ਕਿਹਾ ਯਾਰ ਢਾਂਚੇ ਮਿਲਦੇ ਇਹਨਾਂ ਦੇ ਏਦਾਂ ਏਦਾਂ, ਠੀਕ ਆ। ਜਿੱਥੇ ਨਿੰਦਿਆ ਕਰਨੀ ਬਣਦੀ ਸੀ ਨਿੰਦਿਆ ਕੀਤੀ, ਪਰ ਆਰ ਕੇ ਕੇ ਦੀ ਜਾ ਕੇ ਫਾਈਟ ਕੀਤੀ। ਹੌਸਲੇ ਵਾਲਿਆਂ ਨੇ ਤਾਂ ਨਹੀਂ ਫਾਈਟ ਕੀਤੀ।
ਹੂੰ ਹੂੰ
ਹੌਸਲੇ ਵਾਲਿਆਂ ਨੇ ਕੀ ਕਰਨਾ ਹੁੰਦਾ, ਹੌਸਲੇ ਵਾਲਿਆਂ ਨੇ ਜਦੋਂ ਤੁਸੀਂ ਕਲਾਇੰਟ ਆ ਗਏ, ਉਹਨਾਂ ਕਹਾ ਆਓ ਜੀ ਆਓ ਜੀ, ਜਦੋਂ ਮੁਸੀਬਤ 'ਚ ਪੈ ਗਏ ਨਾ। ਹੁਣ ਸਾਰੀਆਂ ਤੁਸੀਂ ਵੀਡੀਓ ਦੇਖੋ ਜਿੰਨੀਆਂ ਮੇਰੀਆਂ ਸੋਸ਼ਲ ਮੀਡੀਆ ਤੇ ਆ, ਮੈਂ ਚਾਰ ਮਹੀਨੇ ਪਹਿਲਾਂ ਵਕੀਲ ਬਦਲ ਕੇ ਆਇਆ ਸੀ, ਮੈਂ ਦੋ ਮਹੀਨੇ ਪਹਿਲਾਂ ਵਕੀਲ ਬਦਲ ਕੇ ਆਇਆ ਹੈਗਾ। ਪਹਿਲਾਂ ਦੇਖੋ ਉਹਨਾਂ ਨੂੰ ਕਿ ਕਿੰਨੀਆਂ ਉਹਦੀ ਗਿਣਤੀ ਕਿੰਨੀ ਹੈਗੀ ਆ ਹਰੇਕ ਬੰਦੇ ਦੀ, ਕਿੰਨੇ ਕਿੰਨੇ ਆ।
ਹੂੰ ਹੂੰ
ਤੁਸੀਂ ਆਪ ਬਾਕੀ ਹਿਸਾਬ ਲਾ ਲਓ ਕਿ ਮੈਂ ਕਹਿੰਦਾ ਕੋਈ ਵਕੀਲ ਏਦਾਂ ਦਾ ਨਹੀਂ ਹੋਣਾ ਜਿਹਦੇ ਤੋਂ ਬੰਦਾ ਨਹੀਂ ਆਇਆ ਹੋਣਾ, ਠੀਕ ਆ।
ਹੂੰ।
ਗੱਲ ਬਸ ਇਹੀ ਸੀਗੀ ਕਿ ਹੌਸਲਾ ਹੌਸਲਾ ਤਾਂ ਨਹੀਂ ਆਪਣੇ ਕੋਲ ਹੈਗਾ, ਕਾਨੂੰਨ ਦੀ ਆਪਾਂ ਗੱਲ ਕਰਾਂਗੇ। ਤੇ ਜਿਹੜਾ ਹੁਣ ਐਸ ਟੀ ਸੀ ਵਾਲਾ ਜਿਹੜੇ CANADA ਵਾਲੇ ਆਏ ਆ, ਇਹ ਪ੍ਰੋਬਲਮ ਜਿਹੜੀ ਆਊਗੀ ਵੱਡੇ ਲੈਵਲ ਤੇ।
ਠੀਕ ਹੈ।
ਦੋ ਕੰਟਰੀਆਂ ਦਾ ਆਪਸ ਦੇ ਵਿੱਚ ਟ੍ਰੀਟੀ ਜਿਹੜਾ ਹੈਗਾ, ਠੀਕ ਆ, ਤੇ ਉਹਨਾਂ ਨੇ ਕੁਝ ਸੋਚ ਕੇ ਜਿਹੜਾ ਉਹ ਕੀਤਾ, ਤੇ ਉਧਰਲੇ ਪਾਸੇ ਨੂੰ ਜਿਹੜਾ ਜੇ ਜੇ ਬੰਦੇ
ਅਨਲੈਸ ਅਨਲੈਸ ਵਾਕਿਆ ਇਕਵੰਜਵਾਂ ਸੂਬਾ ਬਣਾ ਲੈਂਦੇ CANADA ਨੂੰ।
ਜੀ ਜੇ ਹਾਂਜੀ ਜੇ ਇਕਵੰਜਵਾਂ ਸੂਬਾ ਬਣਾ ਲੈਂਦੇ ਤਾਂ ਦੇਖਦੇ ਆ ਫਿਰ ਕਿੱਧਰ ਨੂੰ ਗੱਲਾਂ ਬਾਤਾਂ ਜਾਂਦੀਆਂ। ਵੈਸੇ ਬਣਾ ਲੈਣ ਤਾਂ ਵਧੀਆ ਗੱਲ ਆ, ਇੱਕ ਵਾਰੀ ਪੱਕੇ ਕਰ ਦੇਣ ਸਾਰਿਆਂ ਨੂੰ, ਬਸ ਸਿਆਪਾ ਖਤਮ ਫਿਰ ਉਸ ਤੋਂ ਬਾਅਦ।
ਸਹੀ ਹੈ ਜੀ।
ਦੋਨੋਂ ਕੰਟਰੀਆਂ ਨੂੰ ਫਾਇਦਾ ਵੈਸੇ ਹੋਊਗਾ ਮੇਰੇ ਹਿਸਾਬ ਨਾਲ ਤਾਂ ਜੇ ਬਣਾ ਲੈਂਦੇ ਆ। ਤੇ ਉਹਨਾਂ ਦੇ ਵੀ ਜਿਹੜੇ ਸ਼ਹਿਰ ਆ CANADA ਵਾਲੇ, ਉਹ ਵੀ ਮਤਲਬ ਅਮਰੀਕਾ ਦੇ ਕਰਕੇ ਹੀ ਜਿਹੜੇ ਨਾਲ ਨਾਲ ਬਾਰਡਰ ਦੇ ਆ ਉਹੀ ਜ਼ਿਆਦਾ ਵੈਲ ਟੂ do ਹੈਗੇ ਆ ਹਨਾ, ਤੇ ਆਬਵੀਅਸਲੀ ਰਿਸੋਰਸਸ ਉਹਨਾਂ ਕੋਲ ਵੀ ਕਿੰਨੇ ਸਾਰੇ ਹੈਗੇ ਆ।
ਹਾਂਜੀ।
ਜੇ ਬਣਾ ਲੈਂਦੇ ਆ ਤਾਂ ਵਧੀਆ, ਨਾਲੇ ਇਹਨਾਂ ਦਾ ਅਲਾਸਕਾ ਅਲੂਸਕਾ ਸਾਰਾ ਇਕੱਠਾ ਹੋ ਜਾਊਗਾ ਉਹਦੇ ਨਾਲ।
ਹੂੰ।
ਠੀਕ ਆ, ਮੈਂ ਤਾਂ ਕਹਿੰਦਾ ਇੱਧਰੋਂ ਵੀ ਮੈਕਸੀਕੋ ਨੂੰ ਵੀ ਚੱਕੋ ਵਿੱਚ, ਕਾਬੋ ਕੂਬੋ ਵੀ ਵਿੱਚ ਪਾਓ।
ਉਹ ਵਾਹ, ਨਹੀਂ ਨਹੀਂ, ਧੱਕ ਧੱਕਾ ਨਹੀਂ, ਨਹੀਂ ਨਹੀਂ, ਆਲਰੇਡੀ ਆਲਰੇਡੀ ਬਥੇਰਾ ਜਿਹੜਾ ਹੋਈ ਜਾਂਦਾ ਹੈ, ਇੰਨਾ ਨਹੀਂ ਚਾਹੀਦਾ।
ਨਹੀਂ, ਉੱਦਾਂ ਤਾਂ ਮੈਂ ਕਿਹਾ ਜੇ ਲੋਕਾਂ ਦੀਆਂ ਵੋਟਾਂ ਪਵਾ ਲੈਣ, ਲੋਕਾਂ ਨੇ ਵੋਟ ਤੇ ਉਹੀ ਕਰਨਾ ਕਿ ਇਹਦੇ ਨਾਲ ਜਾ ਕੇ ਆਪਾਂ ਜੁੜਨਾ। ਕਿਉਂ? ਕਿਉਂਕਿ ਸੁਪਰ ਪਾਵਰ, ਚਲੋ ਕਹਿੰਦੇ ਪੰਜ ਸੁਪਰ ਪਾਵਰਾਂ, ਪਰ ਸੁਪਰ ਪਾਵਰ ਹੈਗੀ ਇੱਕੋ ਹੀ ਆ, ਅਮਰੀਕਾ। ਠੀਕ ਆ, ਇਹ ਸੀਗਾ ਬਾਈਡਨ ਹੁਣਾਂ ਨੂੰ ਜਿਹੜੀ ਸੀਗੀ ਵਰਤਣੀ ਨਹੀਂ ਆਈ, trump ਹੁਣਾਂ ਨੇ ਜਿਹੜਾ ਸੀਗਾ ਉਹ ਦੱਸਤਾ ਕਿ ਯਾਰ ਤੁਸੀਂ ਸ਼ੇਰ ਹੋ ਕੇ ਤੁਸੀਂ ਕਿੱਥੇ ਹੱਥ ਅੱਡੀ ਜਾਂਦੇ ਆ ਲੋਕਾਂ ਮੂਹਰੇ, ਹੁਕਮ ਦਿਓ ਸਿੱਧੇ ਉਹਨਾਂ ਨੂੰ।
ਜੀ ਜੀ। ਅੱਛਾ, ਇਹ ਇਹ ਹੋ ਗਈ CANADA ਵਾਲਿਆਂ ਦੀ ਗੱਲ। ਗਾਰਡੀਅਨਸ਼ਿਪ ਨੂੰ ਲੈ ਕੇ ਵੀ ਬੜੇ ਸਵਾਲ ਅਟਰਨੀ terkiana ਜੀ ਜਿਹੜੇ ਉਹ ਆਉਂਦੇ ਆ, ਉਹਨਾਂ ਕੇਸਿਸ ਦੀ ਕੀ ਇਸ ਟਾਈਮ ਸਿਚੁਏਸ਼ਨ ਜਿਹੜੀ ਉਹ ਚੱਲ ਰਹੀ?
ਗਾਰਡੀਅਨਸ਼ਿਪ ਦਾ ਜਿਹਦਾ ਗ੍ਰਾਂਟ ਹੋ ਗਿਆ ਤਿੰਨ ਸੌ ਸੱਠ, ਜਿੱਦਾਂ ਪਹਿਲਾਂ ਹੀ ਦੱਸਿਆ ਕਿ ਇਟਸੈਲਫ ਉਹ ਇੱਕ ਸਟੈਚੂਟਰੀ ਪਰੋਲ ਆ, ਉਹ ਬੰਦਾ ਰਹਿ ਸਕਦਾ, ਉਹਨੂੰ ਡਿਪੋਰਟ ਉਹਨਾਂ ਨੇ ਨਹੀਂ ਕਰਨਾ, ਦੋ ਸਾਲਾਂ ਦਾ ਰੂਲ ਉਹਨਾਂ ਤੇ ਨਹੀਂ ਲਾਣਾ।
ਹੂੰ, ਠੀਕ ਹੈ ਜੀ। ਸੋ ਉਹਨਾਂ ਦਾ ਜਿਹੜਾ ਉਸੇ ਤਰੀਕੇ ਦੇ ਨਾਲ ਚੱਲ ਹੂੰ
ਹਾਂਜੀ, ਪਰ ਜਿਹੜਾ ਤਿੰਨ ਸੌ ਸੱਠ ਅਪਰੂਵ ਹੋਇਆ ਉਹਦਾ, ਜਿਹਦਾ ਨਹੀਂ ਹੋਇਆ ਅਜੇ ਉਹਨੂੰ ਪ੍ਰੋਬਲਮ।
ਆਲਰਾਈਟ, ਠੀਕ ਹੈ।